ਮੀਡੀਆ ਦੇ ਉੱਤੇ ਬਹਿ ਕੇ ਗੱਲਾਂ ਕਰਦੇ ਨੇ, ਮੀਡੀਆ ਦੇ ਉੱਤੇ ਬਹਿ ਕੇ ਵਿਚਾਰਾਂ ਕਰਦੇ ਨੇ ਕਿ ਬਾਬਾ ਸਾਹਿਬ ਨੇ ਲਿਖਿਆ, ਡਾਕਟਰ ਭੀਮ ਰਾਓ ਜੀ ਨੇ ਲਿਖਿਆ ਵੀ ਸਿੱਖ ਵੀ ਹਿੰਦੂ ਆ, ਔਰ ਪੂਰੇ ਦਾ ਪੂਰਾ ਦੋਸ਼ ਡਾਕਟਰ ਭੀਮ ਰਾਓ ਜੀ ਤੇ ਲਾਉਂਦੇ ਨੇ। ਡਾਕਟਰ ਭੀਮ ਰਾਓ ਜੀ ਅੰਬੇਡਕਰ ਜੀ ਦੇ ਉੱਤੇ ਪੂਰੇ ਦਾ ਪੂਰਾ ਦੋਸ਼, ਜਾਣੀ ਕਿ ਉੱਪਰ ਕਾਸਟ ਪੂਰੀ ਗੰਦਗੀ, ਆਪਣੇ ਦਿਮਾਗ ਦੀ ਪੂਰੀ ਗੰਦਗੀ ਡਾਕਟਰ ਭੀਮ ਰਾਓ ਜੀ ਤੇ ਸੱਟ ਰਹੇ ਆ। ਕਹਿੰਦੇ ਵੀ ਇਹਨਾਂ ਨੇ ਲਿਖ ਦਿੱਤਾ ਵੀ ਸਿੱਖ ਵੀ ਹਿੰਦੂ ਆ। ਬਾਬਾ ਸਾਹਿਬ ਨੇ ਕਹਿੰਦੇ ਜਿਹੜੇ ਸਿੱਖ ਆ, ਆਪਣੇ ਆਪ ਨੂੰ ਸਿੱਖ ਸਮਝਦੇ ਨੇ, ਕਹਿੰਦੇ ਅਸੀਂ ਸਿੱਖ ਆ, ਉਹਨਾਂ ਨੇ ਬਾਬਾ ਸਾਹਿਬ ਦੇ ਉੱਤੇ ਦੋਸ਼ ਲਾ ਰਹੇ ਆ ਕਿ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਲਿਖ ਦਿੱਤਾ ਵੀ ਸਿੱਖ ਦੀ ਵੀ ਜਾਤ ਆ। ਹੁਣ ਜਿਹੜਾ ਦੇਖ ਲਓ, ਵੱਡੇ ਵੱਡੇ ਮੀਡੀਆ ਦੇ ਉੱਤੇ ਤੁਸੀਂ ਬਹਿ ਕੇ ਦੇਖ ਲਓ, ਹਨਾ, ਗੱਲਾਂ ਕਰਨਗੇ ਵੀ ਇੱਥੇ ਡਾਕਟਰ ਭੀਮ ਰਾਓ ਜੀ ਨੇ ਬਹੁਤ ਵੱਡੀ ਗਲਤੀ ਕੀਤੀ। ਔਰ ਆਪਣੇ ਦਿਮਾਗ ਦੀ ਗੰਦਗੀ ਮੈਂ ਬਾਰ-ਬਾਰ ਤੁਹਾਨੂੰ ਰਿਪੀਟ ਤਾਂ ਕਰ ਰਿਹਾ ਕਿ ਤੁਹਾਡੇ ਦਿਮਾਗ ਦੇ ਵਿੱਚ ਫਿਕਸ ਹੋ ਜਾਵੇ ਗੱਲ ਇਹ ਬਈ ਆਪਣੇ ਜਿਹੜੇ ਉੱਪਰ ਕਾਸਟ ਲੋਕ ਸੀ, ਉੱਪਰ ਕਾਸਟ ਲੋਕ ਸੀ, ਉਹਨਾਂ ਨੇ ਆਪਣੇ ਦਿਮਾਗ ਦੀ ਗੰਦਗੀ ਦੇ ਨਾਲ ਬਾਬਾ ਸਾਹਿਬ ਦੇ ਉੱਤੇ ਦੋਸ਼ ਲਾ ਰਹੇ ਆ। ਬ੍ਰਾਹਮਣ ਵੀ ਲਾ ਰਿਹਾ ਵੀ ਸਾਨੂੰ ਕੁਝ ਨਹੀਂ ਮਿਲਿਆ, ਅਸੀਂ ਲੁੱਟੇ ਗਏ, ਦੇਸ਼ ਦੀ ਸੱਤਾ ਦੇ ਉੱਤੇ ਰਾਜ ਵੀ ਕਰ ਰਿਹਾ ਆ, ਹਨਾ, ਆਪਣੀਆਂ ਧੀਆਂ ਭੈਣਾਂ ਦਫ਼ਤਰਾਂ 'ਚ ਬਿਠਾਈਆਂ ਹੋਈਆਂ ਆ ਤੇ ਸ਼ੂਦਰਾਂ ਦੀਆਂ ਧੀਆਂ ਭੈਣਾਂ ਸਿਰਾਂ ਤੇ ਪੱਠੇ ਪੱਠੇ ਦੀਆਂ ਪੰਡਾਂ ਚੱਕ ਕੇ ਤੁਰੀਆਂ ਫਿਰਦੀਆਂ, ਝੋਨੇ ਲਾਈ ਜਾਂਦੀਆਂ। ਅੱਛਾ, ਫੇਰ ਵੀ ਕਈਆਂ ਦਾ ਮੈਨੂੰ ਕੁਝ ਨਹੀਂ ਮਿਲਿਆ। ਪੰਜਾਬ ਦੇ ਵਿੱਚ ਜਿਹੜਾ ਧਨਾੜ ਆ, ਧਨਾੜ, ਮੈਂ ਧਨਾੜ ਦੀ ਗੱਲ ਕਰਦਾ, ਜਿਹੜੇ ਵਿਚਾਰੇ ਜਨਰਲ ਨੇ, ਬਹੁਤ ਗਰੀਬੀ 'ਚ ਆ, ਬਹੁਤ ਬੁਰਾ ਹਾਲ ਹੈ ਉਹਨਾਂ ਦਾ। ਪਰ ਇਹਨਾਂ ਨੂੰ ਜਨਰਲ ਬਣਾਉਣ ਵਾਲਾ ਕੌਣ ਹੈ? ਜਿਸ ਵੇਲੇ ਭਾਰਤ ਦੇ ਵਿੱਚ ਉੱਨੀ ਸੌ ਸਤਾਈ ਦੇ ਵਿੱਚ ਸਾਈਮਨ ਕਮਿਸ਼ਨ ਦੇਖਣ ਵਾਸਤੇ ਆ ਰਿਹਾ ਆ, ਸਾਰਾ ਦੌਰਾ ਕਰ ਰਿਹਾ ਆ ਕਿ ਇਹਨਾਂ ਨੂੰ ਨਵੀਆਂ ਨਵੀਆਂ ਨਵੀਂ ਚੀਜ਼ ਕਿਹੜੀ ਦਈਏ ਜਿਹੜੀ ਕਾਨੂੰਨ ਦੇ ਵਿੱਚ ਲੋਕਾਂ ਦੇ ਵਿੱਚ ਸੁਰੱਗੀ ਲਿਆ ਸਕੇ, ਲੋਕਾਂ ਨੂੰ ਉੱਪਰ ਕਰ ਸਕੇ, ਲੋਕਾਂ ਨੂੰ ਆਪਣੇ ਆਪ ਦੇ ਕਹਿਣ ਦਾ ਮਤਲਬ ਆਪਣੇ ਆਪ ਦੀ ਜ਼ਿੰਮੇਵਾਰੀ ਚੱਕ ਸਕਣ। ਹੁਣ ਸਾਈਮਨ ਕਮਿਸ਼ਨ ਬਾਰੇ ਤਾਂ ਸਾਰਿਆਂ ਨੂੰ ਪਤਾ ਆ ਵੀ ਸਾਈਮਨ ਕਮਿਸ਼ਨ ਦੀ ਰਿਪੋਰਟ ਕੀ ਕਹਿੰਦੀ ਆ, ਠੀਕ ਹੈ। ਹੁਣ ਇਹ ਜਿਹੜੇ ਲੋਕ ਆ, ਠੀਕ ਹੈ, ਇਹਨਾਂ ਲੋਕਾਂ ਨੇ ਦੇਖਿਆ ਵੀ ਜੇ ਕਿਤੇ ਇਹ ਬ੍ਰਾਹਮਣ ਨੂੰ ਫਿਕਰ ਪੈ ਗਿਆ ਸੀ, ਬ੍ਰਾਹਮਣ ਨੂੰ ਪਤਾ ਸੀ ਕਿ ਮੈਂ ਉੱਪਰ ਕਾਸਟ ਆ, ਹਨਾ। ਹੁਣ ਸਭ ਕੁਝ ਉੱਪਰ ਕਾਸਟ ਦੇ ਹੱਥ ਵੱਸ ਸੀ। ਜਿੱਦਾਂ ਅੱਜ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਸਿੱਖੀ ਦੀ ਵਾਗਡੋਰ ਆ, ਉਹ ਉੱਪਰ ਕਾਸਟ ਦੇ ਕੋਲ ਆ, ਕਹਿ ਲਓ ਜਨਰਲ ਦੇ ਕੋਲ ਆ। ਇਸੇ ਤਰ੍ਹਾਂ ਜਦੋਂ ਸਾਈਮਨ ਕਮਿਸ਼ਨ ਆਇਆ, ਜਦੋਂ ਅੰਗਰੇਜ਼ ਸਾਡੇ ਭਾਰਤ ਦੇ ਵਿੱਚ ਆਏ ਸੀ, ਅੰਗਰੇਜ਼ ਰਾਜ ਤਾਂ ਜ਼ਰੂਰ ਕਰਦੇ ਸੀ, ਪਰ ਜਿਹੜੀ ਧਰਮ ਦੀ ਬਾਗਡੋਰ ਸੀ ਉਹ ਬ੍ਰਾਹਮਣ ਦੇ ਕੋਲ ਸੀ। ਪਹਿਲਾਂ ਸਾਈਮਨ ਕਮਿਸ਼ਨ ਦਾ ਬਹੁਤ ਵਿਰੋਧ ਕੀਤਾ ਔਰ ਦੇਖੋ ਕਿਹਨੇ ਕਿਹਨੇ ਕੀਤਾ।
ਕਿਹਨੇ ਕੀਤਾ? ਅੱਛਾ, ਪੜ੍ਹਿਆ ਲਿਖਿਆ ਕੌਣ ਸੀ? ਬ੍ਰਾਹਮਣ। ਅੱਛਾ, ਉੱਪਰ ਕਾਸਟ। ਅਕਲ ਕਿਹਨੂੰ ਸੀ? ਜਿਹਦੀ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਅੱਛਾ, ਅਕਲ ਕਿਹਨੂੰ ਸੀ? ਪੜ੍ਹਿਆ ਲਿਖਿਆ ਕੌਣ ਸੀ? ਬ੍ਰਾਹਮਣ। ਅੱਛਾ, ਬ੍ਰਾਹਮਣ ਦੇ ਘਰ ਜਾਂਦਾ ਕੌਣ ਸੀ? ਧਿਆਨ ਕਰਿਓ, ਬ੍ਰਾਹਮਣ, ਵੈਸ਼, ਖੱਤਰੀ ਤੇ ਸ਼ੂਦਰ। ਆ ਜਿਹੜਾ ਸ਼ੂਦਰ ਆ, ਇਹਦੀ ਅਟੈਚਮੈਂਟ ਵੈਸ਼ ਨਾਲ ਆ। ਖੱਤਰੀ ਲੜਾਈ ਲੁੜੀ ਕਰਨ ਵਾਸਤੇ ਰੱਖਿਆ ਬ੍ਰਾਹਮਣ ਨੇ ਆਪਣੀ ਰੱਖਿਆ ਵਾਸਤੇ। ਅੱਛਾ, ਜਿਸ ਵੇਲੇ ਸੈਮਨ ਕਮਿਸ਼ਨ ਆਇਆ, ਸੈਮਨ ਕਮਿਸ਼ਨ ਨੇ ਪੁੱਛਿਆ ਵੀ ਕੀ ਆ, ਦੇਖਿਆ ਉਹਨੇ ਸਾਰਾ ਸਿਸਟਮ, ਭਾਰਤ ਦਾ ਦੌਰਾ ਕਰ ਰਿਹਾ ਸੀ, ਬੜਾ ਵਿਰੋਧ ਕੀਤਾ। ਕਿਹਨੇ ਕਿਹਨੇ ਕੀਤਾ? ਮੈਨੂੰ ਇਹ ਵੀ ਸੁਣਨ ਨੂੰ ਮਿਲਦਾ ਆ ਕਿ ਭਗਤ ਸਿੰਘ ਜੀ ਨੇ ਵੀ ਸੈਮਨ ਕਮਿਸ਼ਨ ਦਾ ਵਿਰੋਧ ਕੀਤਾ, ਪਰ ਹੋ ਸਕਦਾ ਅੱਜ ਉਹਨੇ ਵਿਰੋਧ ਕੀਤਾ ਹੋਵੇ, ਕੱਲ੍ਹ ਨੂੰ ਉਹਨੂੰ ਆਪਣੇ ਕੀਤੇ ਹੋਏ ਕੰਮ ਤੇ ਪਛਤਾਵਾ ਹੋ ਗਿਆ ਹੋਵੇ, ਜਿਹੜਾ ਦੇਸ਼ ਲਈ ਮਰਨ ਲਈ ਤਿਆਰ ਹੋ ਗਿਆ। ਹੋ ਸਕਦਾ ਉਹਨੂੰ ਆਪਣੇ ਕਰਮ ਕੀਤੇ ਤੇ ਪਛਤਾਵਾ ਹੋ ਗਿਆ ਹੋਵੇ, ਪਰ ਉਹ ਕਿਹੜੇ ਲੋਕ ਆ ਜਿਹੜੇ ਅੱਜ ਤੱਕ ਆਪਣੇ ਕਰਮ ਕੀਤਿਆਂ ਹੋਇਆਂ ਤੇ ਪਛਤਾਉਣ ਨੂੰ ਤਿਆਰ ਨਹੀਂ? ਮਨੁੱਖਾਂ ਨੂੰ ਜਾਤਾਂ ਪਾਤਾਂ 'ਚ ਵੰਡਣ ਵਾਸਤੇ ਤਿਆਰ ਆ, ਮਨੁੱਖਾਂ ਨੂੰ ਸੀਰੀ ਬਣਾਉਣ ਵਾਸਤੇ ਤਿਆਰ ਆ। ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਸੈਮਨ ਕਮਿਸ਼ਨ ਸਪੈਸ਼ਲ ਪੰਜਾਬ ਦੇ, ਮੈਂ ਪੰਜਾਬ ਦੀ ਗੱਲ ਕਰ ਰਿਹਾ, ਬਾਹਰ ਦੀ ਗੱਲ ਨਹੀਂ ਕਰ ਰਿਹਾ। ਹੋ ਸਕਦਾ ਆ ਬਾਹਰ ਬ੍ਰਾਹਮਣ ਦਾ ਜ਼ਿਆਦਾ ਪ੍ਰਭਾਵ ਹੋਵੇ, ਮੈਂ ਮੰਨ ਲੈਂਦਾ ਬ੍ਰਾਹਮਣ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ, ਜਾਤਾਂ ਪਾਤਾਂ ਹਰ ਇੱਕ ਚੀਜ਼ ਬ੍ਰਾਹਮਣ ਦੀ ਸੀ, ਮੈਂ ਮੰਨ ਲੈਂਦਾ, ਚਲੋ ਛੱਡ ਦਿਓ ਤੁਸੀਂ। ਮੈਂ ਪੰਜਾਬ ਦੀ ਗੱਲ ਕਰਦਾ। ਪੰਜਾਬ ਦੇ ਵਿੱਚ ਜਦੋਂ ਸੈਮਨ ਕਮਿਸ਼ਨ ਆਇਆ, ਵਿਰੋਧ ਕਿਹਨੇ ਕੀਤਾ? ਕਿਹਨੇ ਕੀਤਾ? ਜਿਹੜਾ ਝੰਡੇ 'ਚ ਡੰਡਾ ਪਾਈ ਫਿਰਦੇ ਅੱਜ, ਅੱਜ ਵੀ ਪਾਈ ਫਿਰਦੇ ਆ, ਹਟੇ ਨਹੀਂ ਉਹ, ਅੱਜ ਵੀ ਪਾਈ ਫਿਰਦੇ ਆ। ਅੱਛਾ, ਇਹਨਾਂ ਦੇ ਅੰਦਰ ਜਦੋਂ ਝੰਡੇ 'ਚ ਡੰਡਾ ਪਾਉਂਦੇ ਆ, ਇਹਨਾਂ ਦੇ ਅੰਦਰ ਇਹਨਾਂ ਨੂੰ ਪੁੱਛੋ ਕਿਹੜਾ ਬੰਬੀਹਾ ਬੋਲਦਾ ਤੁਹਾਡੇ ਅੰਦਰ? ਇਹਨਾਂ ਨੂੰ ਪੁੱਛਿਓ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਬੰਬੀਹਾ ਤੁਹਾਡੇ ਅੰਦਰ ਬੋਲਦਾ ਤੇ ਜਾਂ ਫਿਰ ਲਾਲਚ ਦਾ ਬੰਬੀਹਾ ਬੋਲਦਾ ਜਦੋਂ ਝੰਡੇ 'ਚ ਡੰਡਾ ਪਾਉਂਦੇ ਤੁਸੀਂ? ਪੁੱਛੋ ਇਹਨਾਂ ਨੂੰ। ਅੱਛਾ, ਮੁੱਖ ਮੰਤਰੀ ਸੱਤਰ ਸਾਲ ਕਿਹਨਾਂ ਦਾ ਰਿਹਾ? ਜਨਰਲ ਦਾ ਰਿਹਾ, ਜਿਹੜਾ ਝੰਡੇ 'ਚ ਡੰਡਾ ਪਾ ਕੇ ਤੁਰਦਾ। ਪੱਗਾਂ ਕਿਹਨਾਂ ਦੇ ਸਿਰ ਤੇ ਆ? ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਜਿੰਨਾ ਜਿੰਨਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਹੋ ਰਿਹਾ, ਉਹਦਾ ਪੈਸਾ ਜਿਹੜਾ ਆ ਕਿਹਨਾਂ ਦੇ, ਕਿਹਦੇ ਕੋਲ ਆ? ਪੰਜਾਬ ਦੇ ਜਨਰਲ ਕੋਲ। ਮੈਂ ਪੰਜਾਬ ਦੇ ਜਨਰਲ ਦੀ ਗੱਲ ਕਰਦਾ, ਪੰਜਾਬ ਦੇ ਜਨਰਲ ਦੇ ਕੋਲ। ਅੱਛਾ, ਸਰਕਾਰਾਂ ਕਿਹਨਾਂ ਦੀਆਂ? ਪੰਜਾਬ ਦੇ ਜਨਰਲ ਦੀਆਂ। ਅੱਛਾ, ਫੇਰ ਝੰਡੇ 'ਚ ਡੰਡਾ ਪਾ ਕੇ ਕਹੀ ਜਾਂਦੇ ਦੁਖੀ ਅਸੀਂ, ਗੁਲਾਮ।
ਕਦੀ ਗਰੀਬ ਨੇ ਵੀ ਕਿਹਾ ਮੈਂ ਗੁਲਾਮ ਆ? ਇਹਦਾ ਮਤਲਬ ਇਹ ਲੋਕ ਇਹ ਲੋਕ ਕਿੱਥੇ ਫਸੇ ਹੋਏ ਆ? ਇਹ ਲੋਕ ਮਾਇਆ ਦੇ ਚੱਕਰ 'ਚ ਫਸੇ ਹੋਏ ਆ, ਮਾਇਆ ਦੇ ਚੱਕਰ 'ਚ ਫਸੇ ਹੋਏ ਆ। ਮਾਇਆ ਇਕੱਠੀ ਕਰਨ ਵਾਲੇ ਝੰਡਾ ਡੰਡਾ ਪਾਉਂਦੇ ਆ। ਕਦੀ ਗਰੀਬਾਂ ਦੇ ਹੱਕ ਦੇ ਵਿੱਚ ਇਹਨਾਂ ਲੋਕਾਂ ਨੇ ਝੰਡੇ 'ਚ ਡੰਡਾ ਪਾਇਆ? ਪੁੱਛੋ ਇਹਨਾਂ ਨੂੰ। ਇਹ ਸਾਈਮਨ ਕਮਿਸ਼ਨ ਦਾ ਵਿਰੋਧ ਕਰਨ ਵਾਲੇ ਲੋਕ ਆ, ਤਾਂ ਜਿਨ੍ਹਾਂ ਨੂੰ ਅੱਜ ਤੱਕ ਸੰਵਿਧਾਨ ਨਾ ਬ੍ਰਾਹਮਣ ਨੂੰ ਚੰਗਾ ਲੱਗਾ ਤੇ ਨਾ ਪੰਜਾਬ ਦੇ ਜਨਰਲ ਨੂੰ ਚੰਗਾ ਲੱਗਾ। ਮੈਂ ਨਹੀਂ ਕਹਿ ਰਿਹਾ, ਤੁਹਾਡੀਆਂ ਗੱਲਾਂ ਬੋਲੀਆਂ ਹੋਈਆਂ ਟੀਵੀਆਂ ਮੈਂ ਸਾਰਾ ਸਟੋਰ ਕੀਤਾ ਹੋਇਆ ਆ। ਜੇ ਤੁਸੀਂ ਕਿਤੇ ਬੈਠੋ ਤੇ ਮੈਂ ਕੱਲੀ ਕੱਲੀ ਗੱਲ ਤੁਹਾਡੇ ਮੱਥੇ ਲਾ ਦੂੰਗਾ, ਜੋ ਤੁਸੀਂ ਬੋਲਿਆ ਹੋਇਆ, ਜੈਸੇ ਬੀਜ ਐਸੇ ਹੀ ਖਾਓ। ਮੈਂ ਬੋਲਿਆ ਨਾ ਫੇਸਬੁੱਕ ਤੇ, Baani Likhan Di Lod Kiu Pyi? ਮੈਂ ਕਹਿੰਦਾ ਗੁਰੂਆਂ ਨੂੰ ਆਹ ਜਿਹੜੀ ਭਾਸ਼ਾ ਆ, ਨਵੀਂ ਭਾਸ਼ਾ ਲਿਖਣ ਦੀ ਲੋੜ ਕਿਉਂ ਪਈ? ਸਤਿਗੁਰੂ ਰਵਿਦਾਸ ਮਹਾਰਾਜ ਨੇ ਪੈਂਤੀ ਅੱਖਰ ਲਿਖ ਕੇ ਇਹਦੇ ਵਿੱਚ ਐਸਾ ਸਿਸਟਮ ਤਿਆਰ ਕੀਤਾ, ਜਿਹੜਾ ਮਨੁੱਖ ਇਹਨੂੰ ਪੜ੍ਹ ਲੂਗਾ ਉਹਦੀ ਜਾਤ ਖਤਮ। ਅੱਛਾ, ਇਹ ਜਿਹੜਾ ਜਰਨਲ ਆ, ਇਹਨੇ ਜਿਹੜਾ ਊੜਾ ਆ, ਇਹਨੇ ਵੇਚਿਆ ਹੋਇਆ ਬ੍ਰਾਹਮਣ ਕੋ, ਗਿਰਵੀ ਰੱਖਿਆ ਹੋਇਆ। ਪਿੱਛੋਂ ਆਰਡਰ ਆਉਂਦਾ, ਝੰਡੇ ਡੰਡਾ ਪਾ ਕੇ ਖੜ ਜਾਂਦਾ, ਮੇਰੇ ਹੱਕ ਦਿਓ, ਮੈਂ ਮਰ ਗਿਆ। ਕਦੀ ਗਰੀਬ ਨੇ ਵੀ ਮੰਗਿਆ ਇਦਾਂ? ਗਰੀਬ ਨੇ ਗਰੀਬ ਕਦੀ ਪੁੱਛਿਆ ਗਰੀਬ ਨੂੰ ਵੀ ਰੋਟੀ ਕਿੱਦਾਂ ਖਾਣਾ ਤੂੰ, ਕਿੱਦਾਂ ਆਪਣੇ ਧੀਆਂ ਪੁੱਤਾਂ ਨੂੰ ਪਾਲਦਾ? ਸਾਡੇ ਕੋਲ ਤਾਂ ਸੌ ਸੌ, ਡੇਢ ਡੇਢ ਸੌ ਖੇਤ, ਚਾਰ ਚਾਰ ਸੌ ਖੇਤ ਆ, ਪੰਜ ਪੰਜ ਸੌ ਖੇਤ ਆ, ਹਜ਼ਾਰ ਹਜ਼ਾਰ ਖੇਤ ਆ, ਡਾਰਾਂ ਦੀਆਂ ਡਾਰਾਂ ਆ। ਤੇਰੇ ਕੋਲ ਤਾਂ ਇੱਕ ਮਾੜਾ ਮਕਾਨ ਛੱਤਣ ਨੂੰ ਵੀ ਹੈ ਨਹੀਂ। ਪੁੱਛਿਆ ਕਦੀ? ਸਾਈਮਨ ਕਮਿਸ਼ਨ ਕਾਹਤੋਂ ਸੱਦਿਆ ਸੀ ਬਾਬਾ ਸਾਹਿਬ ਨੇ? ਕਾਹਤੋਂ ਇਹ ਜਾਣੀ ਕਿ ਉੱਨੀ ਸੌ ਸਤਾਈ ਦੇ ਵਿੱਚ ਸਾਈਮਨ ਕਮਿਸ਼ਨ ਜਿਹੜੀ ਰਿਪੋਰਟ ਆ, ਜਦੋਂ ਤੁਸੀਂ ਲਾਗੂ ਹੋਊਗੀ ਫੇਰ ਹੀ ਪਤਾ ਲੱਗੂਗਾ ਸਾਨੂੰ ਕੀ ਹੱਕ ਮਿਲੇ ਉਹਦੇ ਵਿੱਚ। ਬਸ ਇਹਨਾਂ ਲੋਕਾਂ ਨੇ ਪੜ੍ਹੀ ਨਹੀਂ, ਬਾਬਾ ਸਾਹਿਬ ਤੇ ਦੋਸ਼ ਲਾਉਣਾ ਸ਼ੁਰੂ ਕਰ ਦਿੱਤਾ, ਡਾਕਟਰ ਭੀਮ ਰਾਓ ਜੀ ਤੇ ਜਾਤ ਪਾਤੀ ਸਿੱਖਾਂ 'ਚ। ਬੰਬੀਹਾ ਅੰਮ੍ਰਿਤ ਵੇਲੇ ਬੋਲਿਆ, ਜਦੋਂ ਇਹਨਾਂ ਦੇ ਅੰਦਰ ਲਾਲਚ ਦਾ ਬੰਬੀਹਾ ਬੋਲਦਾ, ਝੰਡੇ ਡੰਡਾ ਪਾ ਖੜ ਜਾਂਦੇ। ਇਹ ਜਿਹੜੇ ਪੰਜਾਬ ਦੇ ਜਰਨਲ ਆ, ਇਹ ਕਿਹੜੇ ਸਿਧਾਂਤ ਦੇ ਵਿੱਚ ਬੋਲਦੇ ਆ? ਸਿੱਖ ਗੁਲਾਮ ਆ, ਸਿੱਖ ਗੁਲਾਮ ਆ, ਸਿੱਖ ਗੁਲਾਮ ਆ। ਦੋ ਪਰਸੈਂਟ ਸਿੱਖ ਗੁਲਾਮ ਹੋ ਸਕਦਾ, ਸੱਚਾਈ ਆ। ਦੋ ਪਰਸੈਂਟ ਜਿਹੜਾ ਆਪਣੇ ਆਪ ਨੂੰ ਸਿੱਖ ਸਮਝਦਾ ਉਹ ਗੁਲਾਮ ਹੋ ਸਕਦਾ, ਉਹਦੀ ਆਪਣੀ ਥਿਊਰੀ ਹੋ ਸਕਦੀ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਥਿਊਰੀ ਨਹੀਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇਹ ਸਿਧਾਂਤ ਨਹੀਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਊੜਾ ਜਿਹੜਾ ਆ ਉਹ ਸਾਰੇ ਮਨੁੱਖਾਂ ਨੂੰ ਲੱਗਾ ਹੋਇਆ ਆ। ਆਹ ਅਸੀਸ ਹਰ ਇੱਕ ਦੇ ਕੋਲ ਆ। ਪਰ ਬੰਦੇ ਨੂੰ ਬੰਦੇ ਨੂੰ ਇਹ ਸੋਚ ਇੱਥੇ ਜ਼ਿਆਦਾ ਕਿਉਂ ਦਿੱਤੀ ਕਿ ਪਸ਼ੂਆਂ ਵਾਲੇ ਕੰਮ ਨਾ ਕਰੇ? ਪਰ ਇਹ ਪੰਜਾਬ ਦਾ ਜਰਨਲ ਮੁੜਿਆ, ਗੁਲਾਮ ਹੈ ਸਿੱਖ, ਸਿੱਖ ਗੁਲਾਮ ਆ, ਸਿੱਖ ਗੁਲਾਮ ਆ।
ਜੇ ਇਹਨਾਂ ਨੂੰ ਪੁੱਛ ਲਵੇ ਵੀ ਦੱਸੋ ਕਿੱਥੇ ਗੁਲਾਮ ਆ? ਸਿੱਖ ਗੁਲਾਮ ਆ, ਸਿੱਖ ਗੁਲਾਮ ਆ। ਉਹ ਕਾਹਦੇ ਨਾਲ ਗੁਲਾਮ ਆ ਭਾਈ? ਦੱਸੋ ਮੈਨੂੰ ਕਿੱਥੇ, ਦੱਸੋ। ਜ਼ਮੀਨਾਂ ਨੀ ਤੁਹਾਡੇ ਕੋਲ? ਜ਼ਮੀਨਾਂ ਹੈਗੀਆਂ ਤੁਹਾਡੇ ਕੋਲ? ਧੀਆਂ ਪੁੱਤਰ ਤੁਹਾਡੇ ਸਾਰੇ ਬਾਹਰ ਬੈਠੇ ਆ, ਦੱਸੋ ਮੈਨੂੰ। ਉਹ ਤੁਸੀਂ ਭਰਾਵਾ ਅਜੇ ਗਰੀਬ ਦੇ, ਅਜੇ ਅਜੇ ਤੁਹਾਨੂੰ ਪਤਾ ਹੀ ਨਹੀਂ ਗਰੀਬੀ ਹੈਗੀ ਆ। ਜ਼ਮੀਨਾਂ ਤੁਹਾਡੇ ਕੋਲ, ਟਰਾਲੀਆਂ ਤੁਹਾਡੇ ਕੋਲ, ਟਰੈਕਟਰ ਤੁਹਾਡੇ ਕੋਲ, ਹਰ ਇੱਕ ਚੀਜ਼ ਤੁਹਾਡੇ ਕੋਲ ਆ ਯਾਰ। ਕਿੱਦਾਂ ਗੁਲਾਮ ਹੋ ਗਏ ਤੁਸੀਂ ਯਾਰ? ਹਾਂ, ਇੱਕ ਤਰ੍ਹਾਂ ਗੁਲਾਮ ਹੋ ਸਕਦੇ ਤੁਸੀਂ ਕਿ ਆਪਣੇ ਆਪ ਨੂੰ ਸੰਵਿਧਾਨ ਦੇ ਵਿੱਚ ਜਨਰਲ ਲਿਖਾ ਕੇ ਤੁਸੀਂ ਗੁਲਾਮ ਕਰ ਲਿਆ ਆਪਣੇ ਆਪ ਨੂੰ। ਇਹ ਸੱਚਾਈ ਆ। ਨਾ ਸੁਣ ਲਓ ਧਿਆਨ ਦੇ ਨਾਲ, ਨਾ ਐਸਸੀ ਗੁਲਾਮ ਆ, ਨਾ ਬੀਸੀ ਗੁਲਾਮ ਆ, ਠੀਕ ਹੈ, ਨਾ ਐਸਟੀ ਗੁਲਾਮ ਆ। ਹਾਂ, ਬ੍ਰਾਹਮਣ ਦੀਆਂ ਨੀਤੀਆਂ ਦੇ ਲਤਾੜੇ ਹੋਏ ਲੋਕ ਆ ਅਸੀਂ, ਗੁਲਾਮ ਨਹੀਂ ਹੈਗੇ। ਬ੍ਰਾਹਮਣ ਦੀਆਂ ਨੀਤੀਆਂ ਦੇ ਲਤਾੜੇ ਹੋਏ ਲੋਕ ਆ, ਬ੍ਰਾਹਮਣ ਦੀ ਵਿਚਾਰਧਾਰਾ ਦੇ ਲਤਾੜੇ ਹੋਏ ਲੋਕ ਆ, ਪਰ ਅਸੀਂ ਬ੍ਰਾਹਮਣ ਦਾ ਸਾਥ ਨਹੀਂ ਦਿੰਦੇ। ਪਰ ਪੰਜਾਬ ਦਾ ਜਿਹੜਾ ਪੰਜਾਬ ਦਾ ਜਰਨਲ ਆ, ਉਹ ਬ੍ਰਾਹਮਣ ਦਾ ਗੁਲਾਮ ਹੈ, ਇਹ ਸੱਚਾਈ ਆ। ਔਰ ਬ੍ਰਾਹਮਣ ਦੇ ਗੁਲਾਮ ਦੇ ਵਿੱਚ ਹੀ ਸਾਰੇ ਕਰਮ ਕਰਮ ਕਾਂਡ ਬ੍ਰਾਹਮਣ ਦੀ ਗੁਲਾਮੀ ਦੇ ਵਿੱਚ ਕਰ ਰਿਹਾ। ਹੁਣ ਸਾਈਮਨ ਕਮਿਸ਼ਨ ਜਿਹੜਾ ਸੀ ਆਉਣ ਦਾ, ਜਿਹੜੀ ਸਾਈਮਨ ਕਮਿਸ਼ਨ ਦੀ ਰਿਪੋਰਟ ਸੀ, ਉਹਦਾ ਮਤਲਬ ਇਹ ਸੀ ਵੀ ਲੋਕਾਂ ਨੂੰ ਹੱਕ ਮਿਲ ਜਾਣਾ। ਪਰ ਇਹ ਲੋਕ ਕਹਿੰਦੇ ਆ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਿੱਖ ਦੇ ਵਿੱਚ ਜਾਤ ਪਾਤੀ। ਮੇਰੇ ਜਿੰਨੇ ਵੀ ਭੈਣ ਭਰਾ ਆ, ਮੇਰੇ ਬੱਚੇ ਆ, ਬੱਚਿਆਂ ਦੇ ਬਰਾਬਰ ਆ, ਜਿੰਨਿਆਂ ਨੇ ਵੀ ਪੜ੍ਹਿਆ, ਬਾਬਾ ਸਾਹਿਬ ਦਾ ਨਾਂ ਲੈ ਕੇ ਰਾਜੀ ਨਹੀਂ, ਡਾਕਟਰ ਭੀਮ ਰਾਓ ਜੀ ਦਾ। ਜੇ ਕਿਤੇ ਤੁਸੀਂ ਸੰਵਿਧਾਨ ਨੂੰ ਪੜ੍ਹ ਲਓ। ਅੱਛਾ, ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਸੰਵਿਧਾਨ ਦੇ ਵਿੱਚ ਵੀਹ ਧਾਰਾ, ਠੀਕ ਹੈ, ਵੀਹ ਪੱਚੀ ਵੀਹ ਧਾਰਾ ਜਿਹੜੀ ਆ, ਉਹਦੇ ਵਿੱਚ ਸੰਵਿਧਾਨ ਦੇ ਵਿੱਚ ਸਾਨੂੰ ਤਿੰਨ ਫੁੱਟੀ ਕਿਰਪਾਨ ਤੇ ਸ੍ਰੀ ਸਾਹਿਬ ਪਾ ਕੇ ਚੱਲਣ ਦਾ, ਪਲੇਨ ਦੇ ਵਿੱਚ ਲਿਜਾ ਲੈ ਕੇ ਜਾਣ ਦਾ ਹੱਕ ਆ। ਜੇ ਬਾਬਾ ਸਾਹਿਬ ਸਿੱਖਾਂ ਦੇ ਦੁਸ਼ਮਣ ਹੁੰਦੇ ਤਾਂ ਇਹ ਕਾਹਤੋਂ ਲੈ ਕੇ ਜਾਂਦੇ ਸੰਵਿਧਾਨ ਦੇ ਵਿੱਚ? ਅੱਛਾ ਸੁਣਿਓ, ਪੱਚੀ ਆਰਟੀਕਲ ਜਿਹੜਾ ਆ, ਪੱਚੀ ਆਰਟੀਕਲ ਕੀ ਆ? ਠੀਕ ਆ, ਸੋਲਾਂ ਆਰਟੀਕਲ, ਸੋਲਾਂ ਸੋਲਾਂ ਚਾਰ ਆਰਟੀਕਲ ਕੀ ਆ? ਸੋਲਾਂ ਚਾਰ ਆਰਟੀਕਲ ਕਿਉਂ ਲਿਖਿਆ? ਦੇਖੋ ਧਿਆਨ ਕਰਿਓ, ਬਾਬਾ ਸਾਹਿਬ ਨੇ ਨਾਲ ਚਾਰ ਹੋਰ ਲਿਖੇ, ਸੋਲਾਂ ਦੇ ਨਾਲ ਚਾਰ ਹੋਰ ਲਿਖੇ। ਕਿਉਂ ਲਿਖੇ ਸੋਲਾਂ ਦੇ ਨਾਲ ਚਾਰ? ਕਿਉਂਕਿ ਲੋਕਾਂ ਨੂੰ ਪਤਾ ਲੱਗੇ ਕਿ ਸੋਲਾਂ ਰਾਗ ਜਿਹੜੇ ਆ, ਸੋਲਾਂ ਰਾਗਾਂ ਦੇ ਨਾਲ ਸਾਡੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸ਼ੁਰੂ ਹੁੰਦੀ ਆ। ਮੂਲ ਮੰਤਰ ਆ ਸੋਲਾਂ ਰਾਗਾਂ ਦੇ ਨਾਲ, ਉਹਦੇ ਨਾਲ ਚਾਰ ਹੋਰ ਲਿਖੇ ਵੀ ਇਹ ਜਿਹੜੇ ਸੋਲਾਂ ਆ, ਸੋਲਾਂ ਰਾਗ ਜਿਹੜੇ ਆ, ਸੋਲਾਂ ਰਾਗ ਚੌਂ ਵਰਨਾਂ ਨੂੰ ਨੱਥ ਪਾਉਂਦੇ ਨੇ। ਬਾਬਾ ਸਾਹਿਬ ਨੇ ਲਿਖਿਆ ਵਿੱਚ, ਪਰ ਇਹ ਕਹੀ ਜਾਂਦੇ ਨਹੀਂ ਬਾਬਾ ਸਾਹਿਬ ਨੇ ਜਾਤ ਪਾਤੀ, ਬਾਬਾ ਸਾਹਿਬ ਦੇ ਵਿਰੋਧੀ, ਸੰਵਿਧਾਨ ਦੇ ਵਿਰੋਧੀ। ਔਰ ਕਿਹੜੇ ਲੋਕ ਨੇ ਸੰਵਿਧਾਨ ਨੂੰ ਅੱਗ ਕੌਣ ਲਾਉਂਦੇ ਨੇ? ਕੌਣ ਲਾਉਂਦਾ ਅੱਗ? ਜਿਹੜਾ ਬਾਹਰ ਬੈਠਾ ਮਾੜਾ ਫਲੂਆ ਛੱਡ ਦਿੰਦਾ, ਅੱਗ ਲਾਉਂਦਾ ਸੰਵਿਧਾਨ।
ਦੇਖੋ ਜਿਹੜੀ ਸਚਾਈ ਆ, ਸਚਾਈ ਨੂੰ ਤੁਸੀਂ, ਮੈਂ ਫਿਰ ਕਹਿੰਦਾ, ਅਜੇ ਅਜੇ ਜਿਹੜਾ ਕਨਸੈਪਟ ਆ ਨਾ, ਧਿਆਨ ਕਰਿਓ, ਅਜੇ ਜਿਹੜਾ ਕਨਸੈਪਟ ਆ ਨਾ ਆਦ ਗ੍ਰੰਥ ਦਾ, ਆਦ ਧਰਮ ਜਿਹੜਾ ਚੱਲਿਆ ਸੀ, ਠੀਕ ਹੈ ਨਾ, ਅਜੇ ਅਧੂਰਾ ਪਿਆ ਹੈ। ਮੈਂ ਬੋਲਿਆ ਨਹੀਂ ਅਜੇ, ਜਵਾਬ ਨਹੀਂ ਦਿੱਤੇ ਜਾਣੇ। ਪੰਜਾਬ ਦੇ ਜਰਨਲ, ਪੰਜਾਬ ਦੇ ਜਰਨਲ ਨੂੰ ਮੈਂ ਫਿਰ ਕਹਿੰਦਾ, ਜਵਾਬ ਨਹੀਂ ਦਿੱਤੇ ਜਾਣੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਕੱਠੇ ਹੋ ਜਾਓ। ਅਸੀਂ ਸਾਰੇ ਏਕ ਪਿਤਾ ਏਕਸ ਕੇ ਹਮ ਵਾਰਕਿਆ। ਜੇ ਕਿਸੇ ਨੂੰ ਪ੍ਰੋਬਲਮ ਆ, ਠੀਕ ਹੈ, ਬਹਿ ਕੇ ਜਿੱਥੇ ਮਰਜ਼ੀ ਡਿਬੇਟ ਕਰ ਲਓ। ਤੁਹਾਡੇ ਮੋਹਰੇ ਕੱਲੀਆਂ ਕੱਲੀਆਂ ਵੀਡੀਓ ਜਿੱਦਾਂ ਜਿੱਦਾਂ ਹੋਈ ਆ, ਜਿੱਦਾਂ ਜਿੱਦਾਂ ਤੁਸੀਂ ਪਾਈਆਂ ਹੋਈਆਂ ਆ, ਲੋਕਾਂ ਨੇ ਐਡ ਕਰਕੇ ਰੱਖੀਆਂ ਹੋਈਆਂ ਆ। ਤੁਸੀਂ ਜਿੱਥੇ ਦਿਲ ਕਰਦਾ, ਜਿਹੜੇ ਮਰਜ਼ੀ ਮੀਡੀਆ ਤੇ ਦਿਲ ਕਰਦਾ, ਬਹਿ ਜਾਓ। ਆਪਾਂ ਸੰਵਿਧਾਨ ਆਪਾਂ ਸੰਵਿਧਾਨ ਦੇ ਉੱਤੇ ਵੀ ਗੱਲ ਕਰਾਂਗੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵੀ ਗੱਲ ਕਰਾਂਗੇ। ਉਹ ਭਰਾਵਾ, ਜੇ ਇਹ ਨਾ ਹੁੰਦਾ, ਜੇ ਬਾਬਾ ਡਾਕਟਰ ਡਾਕਟਰ ਬਾਬਾ ਸਾਹਿਬ ਭੀਮ ਰਾਓ ਜੀ ਨਾ ਹੁੰਦੇ ਤੇ ਸਨ ਭਰਾਵਾ ਅਸੀਂ ਪੜ੍ਹਾਈ ਦਾ ਹੱਕ ਸੀਗਾ ਪਹਿਲਾਂ। ਉੱਨੀ ਸੌ ਉੱਨੀ ਦੇ ਵਿੱਚ ਔਰਤ ਨੂੰ ਪੜ੍ਹਾਈ ਦਾ ਹੱਕ ਮਿਲ ਗਿਆ ਸੀ, ਪੜ੍ਹਾਈ ਦਾ ਹੱਕ ਮਿਲ ਗਿਆ ਸੀ, ਅੰਗਰੇਜ਼ਾਂ ਨੇ ਪੜ੍ਹਾਈ ਦਾ ਹੱਕ ਦੇ ਦਿੱਤਾ ਸੀ, ਪਰ ਲਾਗੂ ਨਹੀਂ ਹੋਇਆ ਸੀ, ਪਤਾ ਹੀ ਨਹੀਂ ਸੀ। ਬਾਬਾ ਸਾਹਿਬ ਨੇ ਪ੍ਰਚਾਰ ਕੀਤਾ, ਦੱਸਣ ਦੀ ਕੋਸ਼ਿਸ਼ ਕੀਤੀ ਲੋਕਾਂ ਨੂੰ। ਪਰ ਤੁਸੀਂ ਕਹਿੰਦੇ ਆ ਵੀ ਸਿੱਖ ਦੀ ਜਾਤ ਲੱਗਦੀ, ਸਿੱਖ ਦੀ ਜਾਤ। ਅੱਛਾ ਦੱਸੋ ਮੈਨੂੰ, ਜੇ ਤੁਸੀਂ ਆਪਣੇ ਭੈਣ ਭਰਾਵਾਂ ਨੂੰ ਛੱਡ ਕੇ ਜਰਨਲ ਬਣ ਗਏ, ਆਪਣੇ ਆਪ ਨੂੰ ਜਰਨਲ ਲਿਖਾ ਲਿਆ ਲੋਕਾਂ ਨੇ, ਤਾਂ ਮੈਨੂੰ ਦੱਸੋ ਵੀ ਜਾਤ ਬਾਬਾ ਸਾਹਿਬ ਨੇ ਪਾਈ ਜਾਂ ਤੁਸੀਂ ਪਾਈ? ਇਹ ਕਹਿੰਦੇ ਤੁਸੀਂ ਪਤਾ ਕੀ ਗੱਲ ਕਰਨਗੇ ਜਦੋਂ ਇਹਨਾਂ ਨਾਲ ਗੱਲ ਕਰੀਏ, ਜਦੋਂ ਸਾਨੂੰ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਨੇ ਜਾਣੀ ਕਿ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਰਿਆਂ ਨੂੰ ਬਰਾਬਰਤਾ ਦੇ ਦਿੱਤੀ। ਉਹ ਗੁਰੂ ਗ੍ਰੰਥ ਸਾਹਿਬ ਜੀ ਤਾਂ ਸਾਰਿਆਂ ਨੂੰ ਬਰਾਬਰਤਾ ਦਿੰਦੇ ਆ, ਪਰ ਜਿਹੜੇ ਨੂੰ ਪੜ੍ਹਨ ਵਾਲੇ ਆ, ਜਿਹੜੇ ਉਹਦੇ ਠੇਕੇਦਾਰ ਆ, ਜਿਹੜੇ ਠੇਕੇ ਤੇ ਪੜ੍ਹਾਉਂਦੇ ਆ, ਉਹਨਾਂ ਨੇ ਕਦੀ ਬਰਾਬਰਤਾ ਨਹੀਂ ਦਿੱਤੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਰਾਬਰਤਾ ਲਿਖੀ ਹੋਈ ਆ, ਪਰ ਲਾਗੂ ਕਿਹਨੇ ਕਰਨੀ ਸੀ? ਬ੍ਰਾਹਮਣ ਨੂੰ ਕਹੀਏ ਲਾਗੂ ਕਰ ਦੇਵੇ, ਅੰਗਰੇਜ਼ ਨੂੰ ਕਹਿ ਦਈਏ ਸੱਦ ਲਈਏ ਦੁਬਾਰਾ ਫਿਰ। ਸਮੈਨ ਸਾਈਮਨ ਕਮਿਸ਼ਨ ਦਾ ਵਿਰੋਧ ਤੁਸੀਂ ਕਰੋ ਯਾਰ, ਜਨਰਲ ਸਾਈਮਨ ਕਮਿਸ਼ਨ ਦਾ ਵਿਰੋਧ ਕਰੇ, ਠੀਕ ਹੈ, ਤੇ ਦੋਸ਼ ਸਾਡੇ ਤੇ ਲਾਓ ਯਾਰ ਤੁਸੀਂ। ਕੀ ਗੱਲ, ਸਾਨੂੰ ਅਕਲ ਦਾ ਘਾਟਾ ਨਹੀਂ ਯਾਰ? ਤੁਸੀਂ ਅੱਜ ਤੱਕ ਝੰਡੇ 'ਚ ਡੰਡਾ ਪਾ ਕੇ ਆਪਣੇ ਵਾਸਤੇ ਖੜੇ ਹੋਏ ਆ, ਆਪਣੀਆਂ ਜ਼ਮੀਨਾਂ ਵਾਸਤੇ ਖੜੇ ਹੋਏ, ਤੁਹਾਡੇ ਨਾਲ ਮਜ਼ਦੂਰ ਮਜ਼ਦੂਰ ਜਾ ਕੇ ਖੜ ਗਿਆ। ਭਗਵੰਤ ਮਾਨ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਮਜ਼ਦੂਰਾਂ ਦੇ ਉੱਤੇ ਲਾਠੀ ਚਾਰਜ ਹੋਇਆ ਔਰ ਬਹੁਤ ਮਜ਼ਦੂਰਾਂ ਨੂੰ ਕੁੱਟਿਆ ਗਿਆ। ਕਿੱਥੇ ਆ ਤੁਸੀਂ?
ਮਜ਼ਦੂਰ ਤੁਹਾਡੇ ਨਾਲ ਕਿਸਾਨ ਮੋਰਚੇ ਸੀਗੇ? ਦਿਸੇ ਨਹੀਂ ਤੁਸੀਂ ਅੱਜ ਤੱਕ ਕਿਤੇ। ਛੇ ਮਹੀਨੇ ਹੋ ਗਏ ਮਜ਼ਦੂਰਾਂ ਰੌਲੀ ਪਾਉਂਦਿਆਂ ਨੂੰ, ਕਦੀ ਤੁਸੀਂ ਆ ਕੇ ਸਾਥ ਨਹੀਂ ਦਿੱਤਾ ਉਹਨਾਂ ਦਾ। ਦੱਸੋ ਮੈਨੂੰ, ਗੁਲਾਮ ਕੌਣ ਆ, ਤੁਸੀਂ ਜਾਂ ਅਸੀਂ? ਫਿਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਦੇਖੋ ਹੱਥ ਜੋੜਦਾ ਮੈਂ ਤੁਹਾਡੇ ਮੂਹਰੇ, ਸਾਰਿਆਂ ਮੂਹਰੇ, ਪੰਜਾਬ ਦੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ, ਇੱਕ ਪਲੇਟਫਾਰਮ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਕੋਲ ਹੈ, ਜੋ ਉਹਦੇ ਵਿੱਚ ਲਿਖਿਆ ਹੋਇਆ ਕੁਦਰਤ ਦਾ ਲਾਅ ਆਫ ਨੇਚਰ ਸਾਡੇ ਉੱਤੇ ਮਰਿਆਦਾ ਸਾਡੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਜਿਹੜੀ, ਧਿਆਨ ਨਾਲ ਸੁਣ ਲਓ, ਲਾਅ ਆਫ ਨੇਚਰ ਜਿਹੜੀ ਕੁਦਰਤੀ ਮਰਿਆਦਾ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉਹਨੂੰ ਸਾਡੇ ਉੱਤੇ ਲਾਗੂ ਕਰਦੀ ਆ, ਠੀਕ ਆ। ਹਾਂ, ਜੇ ਕੋਈ ਬੰਦਾ ਹੰਕਾਰੀ ਆਪਣੇ ਆਪ ਨੂੰ ਕਹੇ ਮੈਂ ਬੜਾ ਉੱਪਰ ਕਾਸਟ ਆ ਤੇ ਮੈਂ ਬੜਾ ਪੜ੍ਹਿਆ ਲਿਖਿਆ, ਮੈਂ ਬੜਾ ਫਲਾਨਾ ਆ, ਯਾਦ ਰੱਖ ਲਿਓ, ਨਾ ਤੁਹਾਡੇ ਕੋਲ ਸੰਵਿਧਾਨ ਦਾ ਜਵਾਬ ਦਿੱਤਾ ਜਾਣਾ ਤੇ ਨਾ ਤੁਹਾਡੇ ਕੋਲ ਗੁਰੂ ਗ੍ਰੰਥ ਸਾਹਿਬ ਦਾ ਜਵਾਬ ਦਿੱਤਾ ਜਾਣਾ। ਮੈਂ ਫਿਰ ਕਹਿੰਦਾ, ਮੁੜਿਓ। ਜਾਤ ਬਾਬਾ ਸਾਹਿਬ ਨੇ ਲਿਖੀ, ਜਾਤ ਤੁਸੀਂ ਆਪਣੀ ਆਪ ਲਿਖਾਈ ਆ। ਬਾਬਾ ਸਾਹਿਬ ਤੁਹਾਡੀਆਂ ਮਿੰਨਤਾਂ ਕਰਦੇ ਸੀ ਬਈ ਰਾਣਾ ਉਸ ਓਬੀਸੀ ਓਬੀਸੀ ਤੇ ਜਾ ਕੇ ਐਸਸੀ 'ਚ ਬਹਿ ਜਾਓ, ਜਰਨਲੋ। ਜਦੋਂ ਇਹ ਜਰਨਲ ਨਹੀਂ ਮੰਨਿਆ ਪੰਜਾਬ ਦਾ ਜਰਨਲ, ਪੰਜਾਬ ਦਾ ਜਰਨਲ ਕੌਣ ਆ? ਹਾਂਜੀ, ਕਿਹੜੇ ਕਿਹੜੇ ਨੇ ਪਤਾ ਲੱਗ ਜਾਣਾ, ਬ੍ਰਾਹਮਣ, ਵੈਸ਼ ਤੇ ਖੱਤਰੀ, ਠੀਕ ਹੈ। ਤੁਹਾਨੂੰ ਜਦ ਜਦੋਂ ਤੁਸੀਂ ਤਰੀਕੇ ਨਾਲ ਸਮਝੋਗੇ ਫੇਰ ਪਤਾ ਲੱਗਣਾ, ਇਦਾਂ ਨਹੀਂ ਪਤਾ ਲੱਗਣਾ।